ਸਾਰੇ ਪੰਜਾਬ ਨਿਵਾਸੀਆਂ ਨੂੰ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਈ ਮੈਂ ਇਸ ਸੇ ਕੇਵਲ ਸਿੰਘ 49 ਟ੍ਰੈਫਿਕ ਐਜੂਕੇਸ਼ਨ ਸੈਲ ਜ਼ਿਲ੍ਹਾ ਮੋਗਾ ਬਹੁਤ ਜ਼ਰੂਰੀ ਸੂਚਨਾ ਹੈ ਜੀ ਸਾਰੇ ਪੰਜਾਬ ਨਿਵਾਸੀਆਂ ਨੂੰ ਤੇ ਖਾਸ ਤੌਰ ਤੇ ਮੋਗਾ ਨਿਵਾਸੀਆਂ ਨੂੰ ਕਿਉਂਕਿ ਪੰਜਾਬ ਸਰਕਾਰ ਵੱਲੋਂ ਟ੍ਰੈਫਿਕ ਮੋਟਰ ਵਹੀਕਲ ਨੰਬਰ 2019 डी ਧਾਰਾ 199 ए ਤੇ 199 ਵਿੱਚ ਸੋਧ ਕਰ ਦਿੱਤੀ ਗਈ ਹੈ ਜਿਨ੍ਹਾਂ ਬੱਚਿਆਂ ਦੀ ਉਮਰ 18 ਸਾਲ ਤੋਂ ਘੱਟ ਹੈ ਜਿਨ੍ਹਾਂ ਕੋਲ ਡਰਾਈਵਿੰਗ ਲਾਇਸੈਂਸ ਹੈ ਨਹੀਂ ਉਹ ਆਪਣੇ ਬੱਚਿਆਂ ਦਾ ਖਿਆਲ ਰੱਖਣ ਅਤੇ ਆਪਣੇ ਬੱਚਿਆਂ ਨੂੰ ਕੋਈ ਵੀ ਟੂ-ਵੀਲਰ ਜਾਂ ਫੋਰ-ਵੀਲਰ ਚਲਾਉਣ ਨੂੰ ਨਾ ਦੇਣ ਕਿਉਂਕਿ ਅਗਰ ਦਰਾਨੇ ਚੈਕਿੰਗ ਕੋਈ ਵੀ ਬੱਚਾ ਫੜਿਆ ਗਿਆ ਜਿਸ ਦੀ ਉਮਰ 18 ਸਾਲ ਤੋਂ ਘੱਟ ਹੈ ਔਰ ਉਹ ਕੋਈ ਟੂ-ਵੀਲਰ ਚਲਾ ਰਿਹਾ ਹੈ ਜਾਂ ਫੋਰ-ਵੀਲਰ ਚਲਾ ਰਿਹਾ ਹੈ ਤਾਂ ਉਸ ਦੇ ਮਾਤਾ-ਪਿਤਾ ਦੋਨਾਂ ਨੂੰ 3 ਸਾਲ ਦੀ ਕੈਦ ਪਲੱਸ 25000 ਰੁਪਏ ਜੁਰਮਾਨਾ ਹੋ ਸਕਦਾ ਹੈ ਔਰ ਇਹ ਆਮ ਸਾਨੂੰ ਵੀ ਸੁਣ ਲੈਣ ਕਿ ਅਗਰ ਤੁਸੀਂ ਆਪਣਾ ਵੀਕਲ ਕਿਸੇ ਵੀ ਆਪਣੇ ਰਿਸ਼ਤੇਦਾਰ ਆਂਢੀ ਗੁਆਂਢੀ ਕਿਸੇ ਵੀ ਬੱਚੇ ਨੂੰ ਦਿੰਨੇ ਆ ਜਿਸ ਦੀ ਉਮਰ 18 ਸਾਲ ਤੋਂ ਘੱਟ ਹੈ ਅਗਰ ਦਰਾਨੇ ਚੈਕਿੰਗ ਉਹ ਫੜਿਆ ਜਾਂਦਾ ਹੈ ਤੇ ਉਸ insan ਤੇ ਕਾਰਵਾਈ ਹੋਵੇਗੀ ਜਿਹੜਾ ਵੀਕਲ ਉਸ insan ਦੇ ਨਾਂ ਤੇ ਬੋਲਦਾ ਇਸ ਲਈ ਤਿਆਰ ਰੱਖੋ ਨਾ ਤਾਂ ਆਪ ਖੁਦ ਵਿਅਕਤੀ ਦੇ ਵਿੱਚ ਪਾਓ ਤੇ ਨਾ ਆਪਣੇ ਬੱਚਿਆਂ ਨੂੰ ਪਾਓ ਕੋਈ ਵੀ insan ਆਪਣੇ 18 ਸਾਲ ਤੋਂ ਛੋਟੇ ਬੱਚੇ ਨੂੰ ਕੋਈ ਵੀ ਟੂ-ਵੀਲਰ ਜਾਂ ਫੋਰ-ਵੀਲਰ ਨਾ ਦੇਵੋ ਕਿਉਂਕਿ ਕਾਨੂੰਨ 1 ਅਗਸਤ ਤੋਂ ਬਹੁਤ ਸਖਤੀ ਨਾਲ ਲਾਗੂ ਹੋ ਰਿਹਾ ਹੈ ਔਰ ਇਹਦੇ ਤੇ ਬਹੁਤ ਜਿਆਦਾ ਸਖਤੀ ਕੀਤੀ ਜਾਣੀ ਹੈ ਕਿਉਂਕਿ ਇਹਦੇ ਪਿੱਛੇ ਬਹੁਤ ਵੱਡਾ ਕਾਰਨ ਹੈ ਅਗਰ ਆਪਾਂ ਸਰਵੇਖੀ ਕਰੀਏ ਮੰਨ ਕੇ ਚੱਲੀਏ ਪਿਛਲੇ ਸਾਲ 10000 ਰੋਡ ਐਕਸੀਡੈਂਟ ਹੋਇਆ ਹੈ ਤੇ ਉਹਦੇ ਵਿੱਚੋਂ 9999 ਐਕਸੀਡੈਂਟ ਸਾਡੀਆਂ ਗਲਤੀਆਂ ਨਾਲ ਹੋਏ ਨੇ ਵਜ੍ਹਾ ਹੈ ਗਲਤ ਟੋਪਟਿਕ ਓਵਰ ਸਪੀਡ ਰੋਡ ਫੋਨ ਦੀ ਵਰਤੋਂ ਨਸ਼ੇ ਦੀ ਵਰਤੋਂ ਵੱਧ 뮤직 ਰੋਂਗ ਸਾਈਡ ਔਰ ਸਭ ਤੋਂ ਵੱਡੀ ਪ੍ਰੋਬਲਮ ਕਿੱਥੇ ਆ ਗਈ ਅਗਰ ਉਸ 10000 ਰੋਡ ਐਕਸੀਡੈਂਟ ਦੇ ਵਿੱਚ 2500 ਮੌਤ ਹੁੰਦੀ ਹੈ ਤਾਂ ਉਹਦੇ ਵਿੱਚੋਂ 2260 ਸਾਡੀ ਨੌ ਨਵੀਂ ਜਨਰੇਸ਼ਨ ਹੈ ਜਿਨ੍ਹਾਂ ਦੀ ਉਮਰ 13 ਸਾਲ ਤੋਂ ਲੈ ਕੇ 30 ਸਾਲ ਦੇ ਵਿੱਚ ਆਈ ਹੈ ਇਸ ਲਈ ਸਾਰੇ ਪੰਜਾਬ ਨੂੰ ਵਸੀਆਂ ਨੂੰ ਔਰ ਖਾਸ ਤੌਰ ਤੇ ਮੋਗਾ ਨਿਵਾਸੀਆਂ ਨੂੰ ਹੱਥ ਬਨ ਕੇ ਬੇਨਤੀ ਹੈ ਕਿ ਪਲੀਜ਼ ਤੁਸੀਂ ਮੋਗਾ ਪੁਲਿਸ ਦਾ ਸਾਥ ਦਿਓ ਔਰ ਇਸ ਨਵੇਂ ਕਾਨੂੰਨ ਨੂੰ ਲਾਗੂ ਕਰਨ ਦੇ ਵਿੱਚ ਸਾਨੂੰ ਸਹਾਇਤਾ ਦਿਵੋ ਤਾਂ ਜੋ ਅਸੀਂ ਆਪਣੇ ਨੌਜਵਾਨਾਂ ਦੀ ਜਿਹੜੀ ਬਿਨਾਂ ਮਲ ਤੋਂ ਮੌਤਾਂ ਹੋ ਰਹੀਆਂ ਨੇ ਐਕਸੀਡੈਂਟ ਨੂੰ ਉਹਨਾਂ ਨੂੰ ਬਚਾ ਸਕੀਏ ਧੰਨਵਾਦ ਜੀ